Nanaksar Kaleran ਵਾਲੇ ਸੰਤਾਂ ਨੇ ਇੱਕ ਵੱਡੀ ਇਕੱਤਰਤਾ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਕੁਝ ਗਿਣੇ ਮਿੱਥੇ ਦਿਨ ਦਿੱਤੇ ਕਿ ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਹੋ ਰਿਹਾ ਉਹਨਾਂ ਦੇ ਵਿਰੋਧ ਦੇ ਵਿੱਚ ਉਹਨੂੰ ਰੋਕੋ, ਨਹੀਂ ਉਹ ਕੋਈ ਸਖਤ ਐਕਸ਼ਨ ਲੈਣਗੇ। ਇਹ ਮਸਲਾ ਆਪਾਂ ਪਿਛਲੇ ਦਿਨ ਵੀ ਵਿਚਾਰਿਆ ਸੀ ਤੇ ਇਹਦੇ ਤੇ ਹੁਣ ਕੀ ਅੱਗੇ?
ਹਾਂਜੀ, ਦੇਖੋ, ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਮੁੱਦਾ ਚੁੱਕਿਆ, ਫਿਰ ਉਹਨੂੰ ਹੁਣ ਰੈਪੀਟੀਸ਼ਨ ਦੇਣ ਤੋਂ ਮੈਂ ਗੁਰੇਜ਼ ਕਰੂੰਗਾ, ਕਿਉਂਕਿ ਉਸ ਦਿਨ ਅਸੀਂ ਸਾਰਾ ਕੁਝ ਦੱਸ ਦਿੱਤਾ ਸੀਗਾ ਕਿ ਕਿਸ ਤਰ੍ਹਾਂ ਰਵਿੰਦਰ ਸਿੰਘ ਜੌਨੀ ਬਾਬਾ, ਉਹ ਆਡੀਓ, ਫਿਰ ਉਹਨਾਂ ਦਾ ਰਿਪਲਾਈ, ਇੱਕ ਦੂਜੇ ਤੇ ਇਲਜ਼ਾਮ, ਬਲਜਿੰਦਰ ਸਿੰਘ ਦਾ ਮਸਲਾ, ਆਡੀਓ ਵੀਡੀਓ ਸਭ ਕੁਝ ਚੱਲਿਆ।
ਜੀ। ਹੂੰ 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 ਬਿਲਕੁਲ, ਵੀਡੀਓ ਆਡੀਓ ਲਗਾਤਾਰ ਜੀ।
ਉਹ ਇੱਕ ਬੱਚੇ ਦੇ ਨਾਲ ਜਿਸ ਤਰ੍ਹਾਂ ਉਹ ਕਰ ਰਿਹਾ ਹੈ, ਤਾਂ ਬਹੁਤ ਮੈਂ ਸਮਝਦਾ ਉਸ ਬੰਦੇ ਨੂੰ ਤੇ ਬਹੁਤ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੂੰ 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 ਬੇਸ਼ੱਕ।
ਇੰਨਾ ਬਾਲ ਸ਼ੋਸ਼ਣ, ਇੰਨਾ ਬਾਲ ਸ਼ੋਸ਼ਣ, ਮਾਫ ਕਰਨਾ, ਇਹੋ ਜਿਹੇ ਘਟੀਆ ਇਨਸਾਨ ਨੂੰ ਧਾਰਮਿਕ ਕਹਿਣਾ ਵੀ ਮੇਰੇ ਖਿਆਲ ਦੇ ਨਾਲ ਤੋਹੀਨ ਹੈ, ਸ਼ਬਦ ਦੀ ਤੋਹੀਨ ਹੈ।
ਹੂੰ ਤੋਹੀਨ ਹੈ ਬਿਲਕੁਲ ਧਾਰਮਿਕਤਾ ਦੀ, ਬਿਲਕੁਲ ਜੀ।
ਮੈਂ ਕਹਿੰਦਾ ਕਿ ਗਲ ਹੀ ਗਿਆ ਬੰਦਾ, ਗਲੀਚ ਹੀ ਹੋ ਗਿਆ।
ਜੀ।
ਖੈਰ, ਤਾਂ ਦੇਖੋ, ਇਹਨਾਂ ਦੀ ਇਕੱਤਰਤਾ ਦਾ ਮਕਸਦ ਸੁਨੇਹਾ ਦੇਣਾ
ਹੂੰ
ਕਿ ਜਾਂ ਤਾਂ ਜੋ ਚੀਜ਼ਾਂ ਕਹੀਆਂ ਜਾ ਰਹੀਆਂ ਕਿ ਉਹਦੇ ਸਬੂਤ ਦਿਓ, ਮਾਫੀ ਮੰਗੋ, ਨਹੀਂ ਤਾਂ ਨਹੀਂ, ਮਤਲਬ ਕਿ ਅਕਾਲ ਤਖਤ ਸਾਹਿਬ ਤੇ ਤੁਸੀਂ ਜਾ ਸਕਦੇ ਹੋ, ਅਦਰਵਾਈਜ਼ ਫਿਰ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰੇ। ਮਤਲਬ ਕਿ ਇਨਡਾਇਰੈਕਟਲੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜਿਹੜੇ ਉਹਦੇ ਸਾਥੀ ਆ, ਉਹਨਾਂ ਵੱਲ ਹੀ ਇਸ਼ਾਰਾ ਹੈ ਕਿ ਭਾਈ ਤੁਸੀਂ ਬਦਨਾਮ ਕਰ ਰਹੇ ਹੋ, ਤਾਂ ਇਹਦੇ ਤੇ ਫਿਰ ਪ੍ਰਸ਼ਾਸਨ ਜਿਹੜਾ ਹੈ 5 ਦਿਨ ਦੇ ਅੰਦਰ ਅੰਦਰ ਐਕਸ਼ਨ ਲਵੇ।
ਹੂੰ ਹੂੰ ਜੀ ਜੀ। ਹੂੰ ਹੂੰ
ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੀ ਅਕਾਲ ਤਖਤ ਸਾਹਿਬ ਇਹਦੇ ਤੇ ਇੰਟਰਵੀਨ ਕਰ ਸਕਦਾ? ਜੇ ਕਰ ਸਕਦਾ ਤੇ ਉਹਨਾਂ ਨੂੰ ਵੀ ਕੁਝ ਮੇਰੇ ਖਿਆਲ ਦੇ ਨਾਲ ਕਰ ਲੈਣਾ ਚਾਹੀਦਾ, ਕਿਉਂਕਿ ਗੱਲ ਤੇ ਜਿਹੜੀ ਆ ਉਹ ਫਿਰ ਗਾਂਹ ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ, ਕੋਈ ਕਿਤੇ ਕਿਨਾਰੇ ਤੇ ਲੱਗਣੀ ਚਾਹੀਦੀ ਹੈ ਨਾ ਗੱਲ।
ਜੀ। ਹੂੰ ਹੂੰ ਬਿਲਕੁਲ ਜੀ।
ਇਹਨਾਂ ਚੀਜ਼ਾਂ ਤੇ ਸਿਰ ਜੋੜਨਾ ਚਾਹੀਦਾ ਹੈ ਸਾਹਿਬ। ਮੈਂ ਉਦੋਂ ਕਿਹਾ ਸੀਗਾ ਕਿ ਸਰਕਾਰ ਨੂੰ ਵੀ ਦੇਖਣਾ ਪਊਗਾ।
ਜੀ ਬਿਲਕੁਲ। ਹੂੰ
ਡੇਰੇ ਕਿਤੇ ਇੱਕ ਇੱਥੇ ਧਰਮ 'ਚ ਜਾਂ ਕਹਿ ਲਓ ਕਿ ਕਿਸੇ ਖਾਸ ਫਿਰਕੇ 'ਚ ਨਹੀਂ, ਡੇਰਾਵਾਦ ਪੰਜਾਬ ਦੇ ਹਰੇਕ ਹਿੱਸੇ 'ਚ ਹੈ।
ਜੀ ਜੀ। ਹੂੰ
ਕਿਸੇ ਦਾ ਆਪਣਾ ਕੋਈ ਪੰਥ ਚੱਲ ਰਿਹਾ ਹੈ, ਕਿਸੇ ਦਾ ਆਪਣਾ ਕੋਈ ਮਕਸਦ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਬਹੁਤ ਸਾਰੇ ਉੱਥੇ ਬੱਚੇ, ਜਨਾਨੀਆਂ, ਛੋਟੇ ਅੱਲ੍ਹੜ ਉਮਰ ਦੀਆਂ ਬੱਚੀਆਂ ਰਹਿੰਦੀਆਂ।
ਜੀ।
ਸਰਕਾਰ, ਮੈਂ ਇਹੀ ਕਿਹਾ ਸੀਗਾ ਕਿ ਸਰਕਾਰ ਨੂੰ ਮਤਲਬ ਕਿ ਜਿਸ ਤਰ੍ਹਾਂ ਬਾਲ ਘਰ ਹੁੰਦੇ ਨੇ, ਬਾਲ ਗ੍ਰਹਿ ਘਰ ਹੁੰਦੇ ਨੇ, ਉਹਨਾਂ ਦੇ ਵਿੱਚ ਕਮੇਟੀਆਂ ਬਣੀਆਂ ਹੁੰਦੀਆਂ, ਜਾ ਕੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ।
ਜੀ।
ਇੱਕ ਤੇ ਉਹ ਸਾਰਾ ਜਿਹੜਾ ਮੈਕੈਨਿਜ਼ਮ ਹੈ ਸਾਡੇ ਕੋਲ ਹੈਗਾ, ਕਿਉਂਕਿ ਸਾਡੇ ਕੋਲ ਇਸਤਰੀ ਸਮਾਜਿਕ ਸੁਰੱਖਿਆ ਵੀ ਆ ਡਿਪਾਰਟਮੈਂਟ ਆ, ਸਾਡੇ ਕੋਲ ਬਾਲ ਡਿਪਾਰਟਮੈਂਟ ਵੀ ਹੈ, ਸਭ ਕੁਝ ਹੈ ਸਾਡੇ ਕੋਲ।
ਹੂੰ ਜੀ ਜੀ। ਬਾਲ ਵਿਭਾਗ ਵੀ ਹੈ ਬਿਲਕੁਲ ਜੀ। ਹੂੰ ਹੂੰ ਹੂੰ
ਤਾਂ ਉਹ ਚੀਜ਼ਾਂ ਵੀ ਸ਼ਾਇਦ ਕਿਤੇ ਨਾ ਕਿਤੇ ਵਿਧਾਨ 'ਚ ਦਰਜ ਹੋਣਗੀਆਂ, ਪਰ ਉਹ ਇਹ ਆ ਕਿ ਸਿਰਫ ਲਾਗੂ ਨਹੀਂ ਹੁੰਦੀਆਂ।
ਹੂੰ
ਇੱਕ ਮੇਰਾ ਇਹ ਕਹਿ ਲਓ ਮੰਨਣਾ ਹੈ ਕਿ ਪ੍ਰਸ਼ਾਸਕੀ ਤੌਰ ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ।
ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਤੇ ਹੱਥ ਜੋੜਦੇ ਹਾਂ, ਬੱਚੇ ਨੂੰ ਪੜ੍ਹਾਓ ਲਿਖਾਓ ਯਾਰ, ਕਿੱਧਰ ਤੁਸੀਂ ਮਤਲਬ ਕਿ ਐਵੇਂ ਚੱਕਰਾਂ 'ਚ ਪਾਉਣੇ ਹੋ।
ਹੂੰ ਹੂੰ ਹੂੰ
ਹਾਂ ਠੀਕ ਹੈ, ਆਸਥਾ ਆਪਣੀ ਜਗ੍ਹਾ, ਤੁਸੀਂ ਉਸ ਆਸਥਾ ਨੂੰ ਨਿਭਾਈ ਚੱਲੋ, ਪਰ ਦੂਜੇ ਪਾਸੇ ਧਾਰਮਿਕ ਆਗੂਆਂ ਦੀ ਵੀ ਜ਼ਿੰਮੇਵਾਰੀ ਹੈ।
ਜੀ। ਹੂੰ।
ਧਾਰਮਿਕ ਆਗੂਆਂ ਦੀ ਵੀ ਜ਼ਿੰਮੇਵਾਰੀ ਹੈ ਇੱਕ ਤਾਂ ਟਕਰਾਅ ਨੂੰ ਰੋਕਣ, ਟਕਰਾਅ ਮਾੜਾ ਹੈ ਜੀ।
ਜੀ।
ਦੂਜਾ ਇਹ ਹੈ ਕਿ ਜਿੱਥੇ ਇਹ ਚੀਜ਼ਾਂ ਹੋ ਰਹੀਆਂ, ਹੁਣ ਇਹਨੂੰ ਐਵੇਂ ਮਤਲਬ ਕਿ ਟਕਰਾਅ ਵਾਲੇ ਚੱਕਰ 'ਚ ਪਾ ਕੇ
ਹੂੰ। ਬਿਲਕੁਲ, ਛੰਡੀ ਭੰਡੀ ਕਰਨ ਦੇ ਨਾਲੋਂ ਚੰਗਾ ਕਿ ਉਸ 'ਤੇ ਮਸਲੇ ਦੇ ਹੱਲ।
ਜਿਹੜੀਆਂ ਚੀਜ਼ਾਂ ਵਾਪਰੀਆਂ ਉਹਦੇ ਤੇ ਤਾਂ ਵੀ ਤੁਹਾਨੂੰ ਚਿੰਤਾ ਕਰਨੀ ਚਾਹੀਦੀ ਹੈ, ਚਿੰਤਨ ਕਰਨਾ ਚਾਹੀਦਾ ਹੈ ਕਿ ਇਹਦਾ ਹੱਲ ਕੀ ਹੈ।
ਹੂੰ, ਬਿਲਕੁਲ।
ਕਿਉਂਕਿ ਬਾਲ ਹੈਗੇ ਨੇ ਡੇਰਿਆਂ 'ਚ, ਬਾਲ ਹੈਗੇ ਨੇ, ਅੱਲੜ ਹੈਗੇ ਨੇ, ਬੱਚੀਆਂ ਹੈਗੀਆਂ ਨੇ, ਬੀਬੀਆਂ ਰਹਿੰਦੀਆਂ, ਕਿ ਕੀ ਕੀਤਾ ਜਾ ਸਕਦਾ ਹੈ ਧਾਰਮਿਕ ਤੌਰ ਤੇ ਵੀ।
ਜੀ ਜੀ। ਹੂੰ।
ਤੁਸੀਂ ਇਹ ਨਹੀਂ ਕਹਿ ਸਕਦੇ ਬੰਦਾ ਕੋਈ ਵੀ ਖਰਾਬ ਨਿਕਲ ਆਵੇ ਜੀ ਅਸੀਂ ਕੀ ਕਰੀਏ ਜੀ, ਉਹਦੇ ਤੇ ਪਰਚਾ ਹੋ ਗਿਆ ਜੀ, ਫਲਾਂ ਢਮਕਾ।
ਹੂੰ। ਜੀ।
ਗਾਂਹ ਨਹੀਂ ਹੋਏਗਾ ਉਹਦੇ ਵਾਸਤੇ ਕੀ ਆ?
ਉਹਦੇ ਵਾਸਤੇ ਕੀ ਹੈ, ਬਿਲਕੁਲ।
ਮਸਲਾ ਇਹ ਹੈ ਕਿ ਅੱਗੇ ਇਹ ਘਟਨਾਵਾਂ, ਹੁਣ ਡੇਰਾ ਸਰਸਾ ਤੁਸੀਂ ਦੇਖ ਲਓ, ਗੱਲ ਕਿੱਥੋਂ ਚੱਲੀ ਕਿੱਥੋਂ ਤੱਕ ਆ ਗਈ।
ਜੀ। ਹੂੰ।
ਉੱਥੇ ਵੀ ਤੇ ਬੱਚਿਆਂ ਦੇ ਮਸਲਾ ਸੀਗਾ ਨਾ, ਸਾਧਵੀਆਂ ਦੇ ਮਸਲਾ ਸੀਗਾ।
ਬਿਲਕੁਲ। ਜੀ।
ਗੱਲ ਤੁਰਦੀ ਤੁਰਦੀ ਤੁਸੀਂ ਦੇਖ ਲਓ ਕਿ ਪੰਚਕੂਲਾ ਹਿੰਸਾ ਤੱਕ ਪਹੁੰਚਦੀ।
ਹੂੰ।
ਬੜੀ ਭਿਆਨਕ ਵਾਇਲੈਂਸ ਸੀਗੀ ਸਰ,
ਬਿਲਕੁਲ ਬਿਲਕੁਲ ਸਰ, ਬਿਲਕੁਲ। ਉਹ ਦੇਖੀ ਕਿਹਨੇ ਨਹੀਂ ਵੇਖੀ ਉਸ ਦਿਨ।
ਪੂਰੇ ਪੂਰੇ ਦੇਸ਼ ਨੂੰ ਮਤਲਬ ਕਿ ਕੰਬਾ ਦਿੱਤਾ ਸੀਗਾ ਉਸ ਵਾਇਲੈਂਸ ਨੇ।
ਹੂੰ। ਜੀ। ਹੂੰ।
ਮਤਲਬ ਕਿ ਸਾਡੇ ਪਿੰਡਾਂ ਤੱਕ ਵੀ ਆਈ ਉਹ,
ਬਿਲਕੁਲ।
ਛਾਪਿਆਂ ਵਾਲੀ ਪੈਟਰੋਲ ਪੰਪ, ਬੁਰਜਾਂ ਵਾਲਾ, ਮਤਲਬ ਕਿ ਅਸੀਂ ਉਸ ਟਾਈਮ ਅਖਬਾਰ 'ਚ ਸੀਗੇ, ਮਤਲਬ ਕਿ ਇੱਥੋਂ ਤੱਕ ਚੱਲੀ ਸੀਗੀ।
ਡੱਬ ਵਾਲੀ ਤੱਕ, ਬਿਲਕੁਲ। ਜੀ। ਹੂੰ ਹੂੰ।
ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਧਾਰਮਿਕ ਆਗੂਆਂ ਨੂੰ ਵੀ, ਚਾਹੇ ਉਹ ਅਕਾਲ ਤਖਤ ਸਾਹਿਬ ਹੈ ਜਾਂ ਹੋਰ ਆਗੂ ਹੈ, ਉਹਨਾਂ ਨੂੰ ਇਸ ਵਿਸ਼ੇ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ।
ਅਸੀਂ ਅਪੀਲ ਹੀ ਕਰ ਸਕਦੇ ਹਾਂ ਕਿ ਬਿਲਕੁਲ ਜੀ ਕਿ ਤੁਸੀਂ ਅਗਾਂਹ ਇਸ ਤਰ੍ਹਾਂ ਦੀ ਕੋਈ ਗੱਲ ਨਾ ਵਾਪਰੇ, ਕਿਉਂਕਿ ਕਾਫੀ ਮਸਲੇ ਨਿਕਲ ਰਹੇ ਨੇ।
ਜ਼ਿੰਮੇਵਾਰਾਨਾ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ।
ਅੰਮ੍ਰਿਤਪਾਲ ਸਿੰਘ ਮਹਿਰੋਂ ਚਲੋ ਠੀਕ ਹੈ, ਉਹ ਘਰੇ ਬਹਿ ਜਾਵੇ ਜਾਂ ਕੋਈ ਗਲਤ ਹੈ ਤੇ ਉਹਦੇ ਤੇ ਕਾਰਵਾਈ ਹੋ ਜਾਵੇ, ਉਹ ਇੱਕ ਵੱਖਰਾ ਵਿਸ਼ਾ ਹੈ।
ਹੂੰ। ਜੀ। ਵੱਖਰਾ ਵਿਸ਼ਾ ਹੈ।
ਪਰ ਗੱਲ ਇਹ ਹੈ ਕਿ ਅਗਾਂਹ ਤੋਂ ਇਸ ਤਰ੍ਹਾਂ ਦਾ ਸ਼ੋਸ਼ਣ ਨਾ ਹੋਵੇ, ਉਹਦੀ ਗਰੰਟੀ ਕੀ ਹੈ?
ਹੂੰ। ਉਹਦੀ ਗਰੰਟੀ ਕੀ ਹੈ?
ਉਹਦੇ ਕੋਲ ਸਾਡਾ ਕੋਈ ਮਤਲਬ ਕਿ ਇਹ ਥੋੜ੍ਹੀ ਕੋਈ ਠੇਕਾ ਇੱਕ ਵਿਅਕਤੀ ਕੋਲ ਕਿ ਉਹਨੇ ਇਹ ਸਭ ਕੁਝ ਕਰਨਾ ਹੈ।
ਹੂੰ ਹੂੰ।
ਪਰ ਸਾਨੂੰ ਇਹ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ, ਸ਼ੋਸ਼ਣ ਜਿਹੜਾ ਖਾਸ ਤੌਰ ਤੇ ਧਾਰਮਿਕ ਜਿਹੜੇ ਇਸ ਤਰ੍ਹਾਂ ਦੇ ਡੇਰੇ ਆ ਜਾਂ ਕੁਝ ਵੀ ਧਾਰਮਿਕ ਸਥਾਨ ਆ, ਜੇ ਉਹਨਾਂ 'ਚ ਹੁੰਦਾ ਤਾਂ ਬਹੁਤ ਮਾੜੀ ਗੱਲ ਹੈ।
ਹੂੰ। ਮਾੜੀ ਗੱਲ ਹੈ।